ਪਹਿਲਾਂ ਨਰਮੇ ਤੇ ਗੁਲਾਬੀ ਸੁੰਡੀ ਦੇ ਹਮਲੇ ਨੇ ਜਿਹੜੇ ਨਰਮਾ ਪੱਟੀ 'ਚ ਵੱਡਾ ਨੁਕਸਾਨ ਕੀਤਾ ਸੀ, ਹੁਣ ਇਹ ਜਿਹੜੀ ਹੈਗੀ ਆ ਗੁਲਾਬੀ ਸੁੰਡੀ ਨੇ ਕਣਕ ਦਾ ਵੱਡਾ ਨੁਕਸਾਨ ਕੀਤਾ ਹੈ। ਖਾਸ ਕਰ ਉਹਨਾਂ ਇਲਾਕਿਆਂ ਦੇ ਵਿੱਚ ਜਿਨ੍ਹਾਂ ਇਲਾਕਿਆਂ ਦੇ ਵਿੱਚ ਜਿਹੜੀ ਹੈਗੀ ਹੈ ਪਰਾਲੀ ਦੇ ਵਿੱਚ ਵਾਹ ਕੇ ਜਿਹੜੀ ਵਾਹੀ ਕੀਤੀ ਗਈ ਹੈ ਤੇ ਕਣਕ ਦੀ ਬਿਜਾਈ ਕੀਤੀ ਗਈ ਹੈ। ਅਸੀਂ ਇਸ ਟਾਈਮ Bathinda ਦੇ ਪਿੰਡ ਦਿਉਣ ਦੇ ਵਿੱਚ ਖੜ੍ਹੇ ਹਾਂ। ਇਹੋ ਜਗ੍ਹਾ ਜਿੱਥੇ ਕਣਕ ਬੀਜੀ ਗਈ ਸੀ ਤੇ ਗੁਲਾਬੀ ਸੁੰਡੀ ਦੀ ਲਪੇਟ ਦੇ ਵਿੱਚ ਇਹ ਕਣਕ ਹੈ ਜਿਹੜੀ ਆ ਚੁੱਕੀ ਹੈ। ਸਾਡੇ ਨਾਲ ਕਿਸਾਨ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ, ਗੁਲਾਬੀ ਸੁੰਡੀ ਦਾ ਹਮਲਾ ਕਿਸ ਤਰ੍ਹਾਂ ਦੇਖਦੇ ਹੋ?
ਮੈਂ ਜੀ ਕਹਿਣਾ ਇਹ ਚਾਹੂੰਗਾ ਵੀ ਸਰਕਾਰਾਂ ਜਿਹੜੀਆਂ ਕਿਸਾਨਾਂ ਦੀ ਸਾਰ ਲੈਣ, ਕਿਸਾਨਾਂ ਦੇ ਖਿਲਾਫ ਨਾ ਜਾਣ। ਇਹ ਸਰਕਾਰਾਂ ਜਿਹੜੀਆਂ, ਕੋਈ ਵੀ ਸਰਕਾਰ ਹੈ, ਕਿਸਾਨਾਂ ਦੇ ਉਲਟ ਚੱਲ ਰਹੀਆਂ, ਕਿਸਾਨਾਂ ਦੇ ਹੱਕ 'ਚ ਚੱਲਣ। ਆ ਕੇ ਹੁਣ ਸਾਨੂੰ ਜਿੱਥੇ ਪਹਿਲਾਂ ਇਹ ਸਰਕਾਰ ਨੇ ਕਿਹਾ ਸੀ ਵੀ ਪਰਾਲੀ ਨੂੰ ਅੱਗ ਨਾ ਲਾਓ ਤੇ ਇਹਨੂੰ ਵਿੱਚੇ ਵਾਹ ਕੇ ਨਸ਼ਟ ਕਰੋ, ਫਿਰ ਬੀਜੋ, ਅਸੀਂ ਪਰਚੇ ਸਾਡੇ ਤੇ ਧੜਾ ਧੜ ਪਰਚੇ ਕੀਤੇ ਗਏ ਐ। ਆ ਹੁਣ ਆ ਕੇ ਹਾਲ ਵੇਖਣ ਸਾਡਾ ਕੀ ਆ, ਤੁਹਾਨੂੰ ਵਿਖਾਈ ਆ ਕਿੱਡੀ ਸੁੰਡੀ ਪਈ ਪਈ ਆ, ਗੁਲਾਬੀ ਸੁੰਡੀ। ਹੁਣ ਆ ਕਿਸਾਨ ਨੇ ਜਿਹੜਾ ਆਹ ਕੇ 6 ਕਿੱਲੇ 7 ਕਿੱਲੇ ਆ ਠੇਕੇ ਤੇ ਲਿਆ ਵਾਹਣ, ਠੇਕੇ ਤੇ ਲੈ ਕੇ ਇਹਨੂੰ ਬਚੂ ਕੀ? ਕਣਕ ਇਹ 20 ਮਣ ਵੀ ਕਿੱਲੇ ਦੀ ਨਹੀਂ ਹੁੰਦੀ। ਜੇ ਐਂ ਕਰ ਲੈਣ, ਸਰਕਾਰ ਆ ਜੇ ਸਾਨੂੰ 20 ਮਣ ਦੇ 30 ਮਣ ਦੇ ਪੈਸੇ ਦੇ ਦੇਣ ਤੇ ਕਣਕ ਵੱਢ ਕੇ ਲੈ ਜਾਣ, ਅਸੀਂ ਗਰੰਟੀ ਕਰ।
ਜੇਕਰ ਗੱਲ ਕੀਤੀ ਜਾਵੇ, ਸਰਕਾਰ ਨੇ ਤੁਹਾਨੂੰ ਪਰਾਲੀ ਵੀ ਜਿਹੜਾ ਹੈਗਾ ਵਿੱਚੇ ਵਾਹ ਕੇ ਬੀਜਣ ਨੂੰ ਕਿਹਾ ਗਿਆ ਸੀਗਾ, ਗੁਲਾਬੀ ਸੁੰਡੀ ਦਾ ਕੀ ਰੋਲ ਹੈ? ਉਹ ਤਾਂ ਨਰਮੇ ਤੇ ਆਉਂਦੀ ਸੀ ਪਹਿਲਾਂ।
ਇਹ ਜੀ ਕਾਰਨ ਇਹ ਹੈ ਵੀ ਜਦੋਂ ਝੋਨਾ ਅਸੀਂ ਵੱਢ ਲੈਂਦੇ ਹਾਂ ਨਾ, ਵੱਢ ਕੇ ਝੋਨਾ ਉਦੋਂ ਬਾਅਦ ਅਸੀਂ ਰੀਪਰ ਮਾਰ ਦਿੰਦੇ ਹਾਂ। ਉਹ ਕਰਚੇ ਜਿਹੜੇ ਵੱਢ ਲੈਂਦੇ ਹਾਂ ਥੱਲੇ ਤੋਂ, ਉਹ ਕਰਚਿਆਂ ਦੇ ਵਿੱਚ ਸੁੰਡੀ ਬੈਠੀ ਹੈ। ਉਹ ਕਰਚਿਆਂ ਦੇ ਜਿਹੜੀ ਵਿੱਚ ਸੁੰਡੀ ਹੁੰਦੀ ਹੈ, ਜੇ ਤਾਂ ਉਹਨੂੰ ਅਸੀਂ ਅੱਗ ਲਾਉਣੇ ਆ ਤਾਂ ਉਹ ਮੱਚ ਕੇ ਸਵਾਹ ਹੋ ਜਾਂਦੀ, ਨਸ਼ਟ ਹੋ ਜਾਂਦੀ ਹੈ ਤੇ ਸਾਡੇ ਸੁੰਡੀ ਨਹੀਂ ਪੈਂਦੀ। ਹੁਣ ਜਦੋਂ ਅਸੀਂ ਉਹ ਵਿੱਚੇ ਉਵੇਂ ਜਿਵੇਂ ਰੀਪਰ ਮਾਰਤਾ, ਇੱਥੋਂ ਹੁਣ ਇਹ ਕਰਚੇ ਜਿਹੜੇ ਆਪਾਂ ਵਾਹਣ ਦੇ ਵਿੱਚ ਖੜੇ ਆ, ਇੱਥੋਂ ਇਹਨਾਂ ਨੇ ਗੱਠਾਂ ਬਣਾਈਆਂ, ਗੱਠਾਂ ਬਣਾ ਕੇ ਲੈ ਗਏ। ਉਸ ਤੋਂ ਬਾਅਦ ਜਿਹੜਾ ਇਹਦਾ ਗੰਦ ਸੀਗਾ ਖੜਾ ਵਿੱਚ, ਉਹਦੇ ਵਿੱਚ ਉਵੇਂ ਵਾਹ ਕੇ ਕਣਕ ਬੀਜਤੀ। ਉਹ ਪਰਾਲੀ ਦੇ ਵਿੱਚ ਜਿਹੜੇ ਥੱਲੇ ਕਰਚੇ ਮੁੱਢ ਹੈ ਉਹਦੇ ਝੋਨੇ ਦੇ, ਉਹਨਾਂ ਦੇ ਵਿੱਚ ਸੁੰਡੀ ਸੀ, ਉਹ ਸੁੰਡੀ ਉਵੇਂ ਪਈ ਹੈ। ਉਹ ਜਦੋਂ ਅਸੀਂ ਵਾਹ ਕੇ ਉਵੇਂ ਬੀਜਤਾ, ਆਹ ਸੁੰਡੀ ਉਵੇਂ ਉਹ ਵਿੱਚ ਤੁਹਾਨੂੰ ਪੱਟ ਕੇ ਵਿਖਾਈ ਆ, ਉਵੇਂ ਪਈ ਹੈ। ਇਹ ਜਿੰਨਾ ਚਿਰ ਇਹਦਾ ਹੱਲ ਇਹੀ ਹੈ ਵੀ ਸਰਕਾਰਾਂ ਕੋਸ਼ਿਸ਼ ਕਰੀ ਜਾਣ, ਕਿੰਨੇ ਦਮ ਗਜੇ ਮਾਰੀ ਜਾਣ, ਇਹਦਾ ਹੱਲ ਡੱਬੀ ਹੈ, ਡੱਬੀ ਤੋਂ ਬਿਨਾਂ ਹੱਲ ਕੋਈ ਨਹੀਂ। ਹਾਂ, ਕਿਸਾਨ ਮਰਿਆ ਹੈ, ਕਿਸਾਨ ਤਾਂ ਮਰੂ, ਹੱਲ ਹੋਰ ਕੀ ਕਰੂਗਾ? ਜਦੋਂ ਹੁਣ ਨਰਮਾ ਵੀ ਨਹੀਂ ਹੋਇਆ, ਆ ਵੀ ਹੁਣ ਹਟ ਗਈ। ਜੇ ਇਹ ਸਾਡੀ ਕਣਕ ਹੀ ਇੱਕ ਫਸਲ ਹੈ ਸਾਡੇ ਕੋਲੇ, ਝੋਨਾ ਤੇ ਕਣਕ ਹੈ। ਜੇ ਕਣਕ ਵੀ ਹੁਣ ਹਟ ਗਈ ਫਿਰ ਕਿਸਾਨ ਕੀ ਕਰੂਗਾ? ਮਰੂਗਾ। ਪਰ ਸਰਕਾਰਾਂ ਚਾਹੁੰਦੀਆਂ, ਸਰਕਾਰਾਂ ਇਹੀ ਚਾਹ ਰਹੀਆਂ ਵੀ ਕਿਸਾਨ ਕਿਸੇ ਨਾ ਕਿਸੇ ਹਿਸਾਬ ਨਾਲ ਜਿਹੜੇ ਖੇਤੀ ਹੈ ਉਹ ਛੱਡੇ, ਖੇਤੀ ਧੰਦਾ ਜਿਹੜਾ ਛੱਡ ਕੇ ਇਹ ਸਾਨੂੰ ਸਾਡੇ ਉਹ ਕਰੇ ਵੀ ਫੈਕਟਰੀਆਂ ਲਾਈਏ, ਫੈਕਟਰੀਆਂ ਦੇ ਵਿੱਚ ਆਇਆ ਕਰਨ। ਇਹ ਕਿਸਾਨਾਂ ਦੀ ਜਿਹੜੀ ਜ਼ਮੀਨ ਹਥਿਆਉਣ ਦੇ ਆ ਸਰਕਾਰ ਦੇ ਜਿਹੜੇ ਆ ਮਨਸ਼ਾ, ਹੋਰ ਕੋਈ ਉਹ ਨਹੀਂ। ਨਹੀਂ ਤਾਂ ਆਹ ਜਿਹੜੀ ਗੁਲਾਬੀ ਸੁੰਡੀ ਹੁਣ ਕਣਕ ਨੂੰ ਪਈ ਪਈ ਹੈ, ਪੈਂਦੀ ਨਹੀਂ ਸੀ। ਜੇ ਸਰਕਾਰ ਚਾਹੁੰਦੀ ਵੀ ਅੱਗ ਲਾਓ ਭਾਈ, ਕੋਈ ਗੱਲ ਨਹੀਂ, ਪਰ ਵਾਰੀ ਵਾਰੀ ਨਾ ਲਾ ਲਓ, ਅਸੀਂ ਇਕੱਠੇ ਨਾ ਲਾਉਂਦੇ। ਤੇ ਜਦੋਂ ਸਰਕਾਰ ਨੇ ਪਾਬੰਦੀ ਲਾਤੀ ਤੇ ਆਹ ਹੁਣ ਤੇ ਤੁਹਾਡੇ ਸਾਹਮਣੇ ਆ ਕੀ ਹਾਲ ਹੈ।
ਖੇਤੀਬਾੜੀ ਵਿਭਾਗ ਵਾਲੇ ਆਏ ਤੁਹਾਡੇ ਕੋਲ? ਕਿਉਂਕਿ ਜਿਸ ਤਰ੍ਹਾਂ ਬਿਜਾਈ ਵੇਲੇ ਉਹਨਾਂ ਨੇ ਲਗਾਤਾਰ ਚੱਕਰ ਬੰਨੇ ਹੋਏ ਸੀ, ਪਿੰਡਾਂ ਦੇ ਵਿੱਚ ਲਗਾਤਾਰ ਬੈਠਕਾਂ ਕਰ ਰਹੇ ਸੀਗੇ, ਹੁਣ ਗੁਲਾਬੀ ਸੁੰਡੀ ਦੇ ਹਮਲੇ ਤੋਂ ਬਾਅਦ ਖੇਤੀਬਾੜੀ ਵਿਭਾਗ ਵਾਲਾ ਆਏ ਤੁਹਾਡੇ ਕੋਲ?
ਇਹ ਜੀ ਇੱਕ ਵਾਰੀ ਵੀ ਸਾਡੇ ਇੱਥੇ ਪਿੰਡ 'ਚ ਕੋਈ ਨਹੀਂ ਆਇਆ। ਸਾਡੇ ਆ ਨਾਲ ਸਟੈਟੀ ਹੈ, ਇਹਦੇ 'ਚ ਤਾਂ ਭਾਵੇਂ ਦੀ ਆ ਕੇ ਬਹਿ ਕੇ ਮੁੜ ਜਾਂਦੇ ਹੁਣ, ਪਰ ਸਾਡੇ ਪਿੰਡ ਦੇ ਵਿੱਚ ਜਦੋਂ ਸਾਡੇ ਤੇ ਪਰਚੇ ਕਰਨੇ ਸੀ ਪਰਾਲੀ ਦੇ, ਉਦੋਂ ਤਾਂ ਮੈਨੂੰ ਲੱਗਦੇ ਵੀ ਸਾਰੇ ਵਾਹਣਾਂ ਦੇ ਵਿੱਚ ਇਹਨਾਂ ਦੇ ਅਧਿਕਾਰੀ ਫਿਰਦੇ ਸੀ, ਤੇ ਹੁਣ ਸਾਡੇ ਕੋਈ ਵੀ ਨਹੀਂ ਆਇਆ। ਗੁਲਾਬੀ ਸੁੰਡੀ ਪਈ ਆ, ਹੁਣ ਖੇਤੀਬਾੜੀ ਦਾ ਮਾਹਰ ਆ ਜਿਹੜਾ ਕੋਈ ਵੀ ਨਹੀਂ ਆ ਰਿਹਾ। ਜੇ ਆਉਣ, ਆ ਕੇ ਸਾਨੂੰ ਇੱਥੇ ਦੱਸਣ ਵੀ ਭਾਈ ਇੱਥੇ ਰੇਹ ਪਾਓ, ਇਹ 'ਚ ਸਪਰੇਅ ਕਰੋ, ਆ ਕੋਈ ਵੀ ਦੱਸਣ, ਫਿਰ ਅਸੀਂ ਕਰੀਏ। ਪਰ ਹੁਣ ਕੋਈ ਆ ਹੀ ਨਹੀਂ ਰਿਹਾ, ਹੁਣ ਆਪਣੇ ਦਫ਼ਤਰਾਂ 'ਚ ਬੈਠੇ ਆ। ਹੁਣ ਭਗਵੰਤ ਮਾਨ ਵੀ ਨਹੀਂ ਕਹਿ ਰਿਹਾ ਉਹਨਾਂ ਨੂੰ, ਕੋਈ ਦਿਸ਼ਾ ਨਿਰਦੇਸ਼ ਦੇਵੇ ਵੀ ਲੋਕਾਂ ਦੇ ਵਾਹਣਾਂ 'ਚ ਜਾਓ, ਕਿਸਾਨਾਂ ਨੂੰ ਮਿਲੋ, ਕੋਈ ਉਹਨਾਂ ਦਾ ਹੱਲ ਕਰੋ। ਉਦੋਂ ਦਾ ਨਾ ਅਸੀਂ ਪਰਚਾ ਹੋਣ ਲੱਗਿਆ ਹੈ। ਆਪ ਮੁੱਖ ਮੰਤਰੀ ਆਪਦੇ ਮੂੰਹ 'ਚੋਂ ਕਿਹਾ, ਇਹ ਕਹਿੰਦਾ ਕਿ ਪਰਚਾ ਹੋਣ ਲੱਗਿਆ ਹੈ, ਪਰ ਅੱਜ ਵੀ ਦੱਸੇ, ਉਹਦੇ ਦਾ ਕਹਿੰਦਾ ਸੀ ਪਰਚਾ ਹੋਣ ਲੱਗਿਆ।
ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਜੀ ਇਹ ਘੱਟੋ ਘੱਟ ਵੀ 40% ਨੁਕਸਾਨ ਹੈ, 60% ਨੁਕਸਾਨ ਹੈ। 20 ਮਣ ਕਣਕ ਹੋਊਗੀ, ਜਿੱਥੇ ਮੰਨ ਲਓ 60 ਮਣ ਹੋਣੀ ਸੀ, ਇਹਦੇ ਚੋਂ 20 ਮਣ ਹੋਊਗੀ। ਜੇ ਕਈ ਵਾਰੀ ਕੋਈ ਵਿਦਵਾਨ ਹੁੰਦੇ ਆ, ਕਹਿੰਦੇ ਹੁੰਦੇ ਆ ਵੀ ਕਿਸਾਨ ਝੂਠ ਮਾਰੀ ਜਾਂਦੇ ਆ। ਮੈਂ ਕਹਿੰਦਾ ਵੀ ਮੈਂ ਲਿਖ ਕੇ ਦੇਣਾ, ਸਾਨੂੰ 20 ਮਣ ਦੇ ਪੈਸੇ ਦੇ ਦੇਣਾ ਇਸ ਚੋਂ, ਆ ਜਿਹੜੇ ਵਾਹਣ 'ਚ ਖੜੇ ਆ 20 ਮਣ ਦੇ ਪੈਸੇ ਦੇ ਦੇਣ ਤੇ ਆਪਦੀ ਕਣਕ ਵੱਢ ਕੇ ਲੈ ਜਾਣ ਜਦੋਂ ਮਰਜ਼ੀ।
ਸਾਡੇ ਨਾਲ ਕੁਝ ਹੋਰ ਕਿਸਾਨ ਮੌਜੂਦ ਆ, ਗੱਲਬਾਤ ਕਰਦੇ ਆ। ਜਦੋਂ ਤੁਹਾਡੇ ਵੱਲੋਂ ਬਿਜਾਈ ਕੀਤੀ ਗਈ ਸੀ ਉਦੋਂ ਖੇਤੀਬਾੜੀ ਵਿਭਾਗ ਨੇ ਕੀ ਹਦਾਇਤਾਂ ਦਿੱਤੀਆਂ ਸੀ?
ਆਏ ਸੀ ਸਾਡੇ ਕੋਲੇ, ਸੁਸਾਇਟੀ 'ਚ ਆਏ ਸੀਗੇ ਵੀ ਤੁਸੀਂ ਅੱਗ ਨਾ ਲਾਓ। ਉਹ ਕਹਿੰਦੇ ਵੀ ਪਰਾਲੀ ਤੁਸੀਂ ਐਵੇਂ ਜਿਵੇਂ ਵਿੱਚ ਦੱਬੋਗੇ, ਤੁਹਾਨੂੰ ਅੱਧੀ ਬੋਰੀ ਤਾਂ ਡੀਏਪੀ ਦੀ ਪਹਿਲਾਂ ਵੱਧ ਬੀਜਣੀ ਪਊ। ਉਦੋਂ ਬਾਅਦ ਜਦੋਂ ਕੋਰ ਭਿਉਂਤੀ, ਕਲੋਰੋ ਦਾ ਲੀਟਰ ਇੱਕ ਪਾ ਦਿਓ, ਅਲ ਨਹੀਂ ਪੈਣੀ ਗੀ। ਫਿਰ 1-2 ਸਾਲ ਵਾਸਤੇ ਤੁਹਾਨੂੰ ਯੂਰੀਏ ਦੀ ਬੋਰੀ ਇੱਕ ਕਿੱਲੇ ਮਗਰ ਵੱਧ ਪਾਉਣੀ ਪਊਗੀ। ਸਾਡਾ ਖਰਚਾ ਘਟਾਉਣ ਨੂੰ ਕਹੀ ਜਾਂਦੇ ਆ ਸਾਰੇ, ਇਹ ਉੱਥੇ ਸੁਸਾਇਟੀ ਦੇ ਵਿੱਚ ਸਾਡਾ ਵਧਾ ਕੇ ਗਏ ਆ। ਆਹ ਹੁਣ ਤੁਸੀਂ ਕਣਕ ਦੇਖ ਲਓ ਵੀ ਸਾਰੀ ਚਖੇੜਾ ਪਿਆ ਪੈਣਾ, ਤੁਸੀਂ ਅੱਖੀ ਦੇਖੀ ਆ। ਇਹ ਹੁਣ ਕਿਸਾਨ ਨੇ ਹੈਪੀ ਸੀਡ ਨਾਲ ਬੀਜੀ, ਅੱਗ ਨਹੀਂ ਲਾਈ, ਗੱਠਾਂ ਬਣਾ ਕੇ ਐਵੇਂ ਜਿਵੇਂ ਬੀਜਤੀ, ਤੇ ਆਹ ਹਾਲ ਤੁਹਾਡੇ ਸਾਹਮਣੇ ਆ।
ਨਹੀਂ, ਹਾਲ ਤਾਂ ਠੀਕ ਹੈ।
66,000 ਨੂੰ ਲਈ ਆ ਠੇਕੇ ਤੇ ਇਹਨਾਂ ਨੇ, 66 ਮੁੰਡੇ ਨੇ 66,000 ਨੂੰ ਠੇਕੇ ਤੇ ਲਈ ਆ। ਅੱਜ ਇਹਦੇ ਵਿੱਚੋਂ 20,000 ਦੀ ਕਣਕ ਵੀ ਨਹੀਂ ਹੁੰਦੀ, ਸਾਨੂੰ ਬਚਤ ਹੀ ਕਣਕ ਤੋਂ ਹੁੰਦੀ ਆ।
ਤੁਸੀਂ ਬਚਤ ਦੀ ਗੱਲ ਕੀਤੀ ਹੈ, ਇੱਕ ਪਾਸੇ ਖੇਤੀਬਾੜੀ ਵਿਭਾਗ ਲਗਾਤਾਰ ਇਹ ਗੱਲ ਕਹਿ ਰਿਹਾ ਵੀ ਤੁਸੀਂ ਜਿਹੜੇ ਕੀਟਨਾਸ਼ਕਾਂ ਦੀ ਵਰਤੋਂ ਆ ਉਹ ਘਟਾਓ, ਇਸ ਨਾਲ ਬਿਮਾਰੀਆਂ ਵੱਡੀ ਪੱਧਰ ਤੇ ਫੈਲ ਰਹੀਆਂ।
ਸਾਡੀ ਸੁਸਾਇਟੀ 'ਚ ਕਹਿ ਕੇ ਗਏ ਆ ਵੀ ਕਲੋਰੋ ਦਾ ਤੁਸੀਂ ਜੜ੍ਹਾਂ 'ਚ ਪਾਇਓ, ਅਲ ਨਹੀਂ ਕਣਕ ਨੂੰ ਪੈਣੀ। ਸਾਡੇ ਪਿੰਡ ਦਾ 100 ਬੰਦਾ ਸੀ ਸੁਸਾਇਟੀ ਦੇ ਵਿੱਚ। ਡੀਏਪੀ ਦੀ ਅੱਧੀ ਬੋਰੀ ਨੂੰ ਵੀ ਕਿਹਾ ਵੀ ਵੱਧ ਪਾਓ, ਤੁਹਾਡਾ ਖਰਚਾ 2 ਸਾਲ ਵਧੂਗਾ, ਫੇਰ ਘਟ ਜੂਗਾ ਜਦੋਂ ਤੁਹਾਨੂੰ ਆਦਤ ਪੈ ਗਈ, ਫੇਰ ਘਟ ਜੂ।
ਠੀਕ ਹੈ।
ਯੂਰੀਏ ਦੀ ਇੱਕ ਬੋਰੀ ਵੱਧ ਪਊ ਤੁਹਾਡੀ 2 ਸਾਲ ਵਾਸਤੇ ਕਣਕ 'ਚ।
ਨਹੀਂ ਫਿਰ ਇਹ ਕੋਈ ਤਰੀਕਾ ਨਾ ਹੋਇਆ ਵੀ ਇੱਕ ਪਾਸੇ ਆਪਾਂ ਪ੍ਰਦੂਸ਼ਣ ਘਟਾਉਣ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਕੀਟਨਾਸ਼ਕ ਆਪਾਂ ਵਧਾ ਰਹੇ ਹਾਂ।
ਤੁਹਾਡੇ ਸਾਹਮਣੇ ਹੀ ਆ ਹੁਣ, ਤੁਹਾਡੇ ਸਾਹਮਣੇ ਆਹ ਕਣਕ ਦਾ ਹਾਲ ਦੇਖ ਲਓ। ਇਹ ਗੱਠਾਂ ਮੁੰਡੇ ਨੇ ਬਣਾਈਆਂ ਤੇ ਆਹ ਕਣਕ ਤੁਸੀਂ ਦੇਖੀ ਆ, ਥੱਲੇ ਕੈਮਰਾ ਲਾ ਕੇ ਸਾਰਾ ਦਿਖਾ ਦਿਓ ਵੀ ਕਣਕ ਹੈਗੀ ਵਾਹਨ ਦੇ ਵਿੱਚ। ਆਹ ਤੁਹਾਡੇ ਮੂਵੀ 'ਚ ਆਊਗੀ, ਕਣਕ ਹੈਗੀ ਆ ਤਾਂ ਤੁਹਾਡੇ ਸਾਹਮਣੇ ਆ। ਇਹਨੂੰ ਅੱਗ ਨਹੀਂ ਲਾਈ ਮੁੰਡੇ ਨੇ। ਸਾਡੇ ਬਹੁਤ ਘੱਟ ਅੱਗ ਲੱਗੀ ਆ, ਕੋਈ ਬਾਹਲਿਆਂ ਨੇ ਨਹੀਂ ਅੱਗ ਲਾਈ। ਆਹ ਸੜਕ ਤੇ ਸੀਗਾ, ਹੈਪੀ ਸੀਡਰ ਨਾਲ ਬੀਜੀ ਆ, ਗੱਠਾਂ ਬਣਾ ਕੇ ਬੀਜੀ ਆ। ਅੱਜ ਕਣਕ ਹੈ ਨਹੀਂ ਵਾਹਣ 'ਚ ਇਹਦੇ 'ਚ।
ਬਚਣੀ ਕਣਕ ਹੀ ਸੀਗੀ।
ਪਹਿਲਾਂ ਗੁਲਾਬੀ ਸੁੰਡੀ ਨੇ ਨਰਮੇ ਦੀ ਪੱਟੀ ਆ ਜਿਹੜੀ ਉਹ ਬਰਬਾਦ ਕਰਤੀ।
ਕਰਤੀ ਜੀ।
ਠੀਕ ਹੈ।
ਹਾਂਜੀ।
ਹੁਣ ਕਣਕ ਦੇ ਹਮਲਾ ਹੈਗਾ।
ਇਹ ਪੱਤਾ ਲਵੇਟ ਸੁੰਡੀ ਆ ਜੀ, ਜਿਹੜੀ ਝੋਨੇ ਨੂੰ ਪੱਤਾ ਲਵੇਟ ਪੈਂਦੀ ਹੈ, ਪੱਤਾ ਲਵੇਟ ਹੈ।
ਅੱਛਾ।
ਇਹ ਜੇ ਇਹਨੂੰ ਅੱਗ ਲੱਗ ਜਾਂਦੀ, ਇਹ ਵਿੱਚ ਮੱਚਣਾ ਸੀ ਇਹਨੇ। ਆਹ ਪੱਤਾ ਲਵੇਟ ਸੁੰਡੀ ਆ।
ਠੀਕ ਹੈ। ਠੀਕ ਹੈ।
ਇਹ ਉਹਦੇ ਪਰਾਲੀ ਦੇ ਵਿੱਚ ਉਵੇਂ ਆਂਡੇ ਪਏ ਰਹੇ, ਉਦੋਂ ਹੀ ਤਿਆਰ ਹੋ ਗਈ ਇਹ।
ਠੀਕ ਹੈ।
ਜੇ ਅੱਗ ਲੱਗਣਾ ਸੀ, ਆਂਡੇ ਮੱਚਣੇ ਸੀ। ਆਹ ਪੱਤਾ ਲਵੇਟ ਸੁੰਡੀ ਆ। ਗੁਲਾਬੀ ਸੁੰਡੀ ਤਾਂ ਨਰਮੇ ਨੂੰ ਗੁਲਾਬੀ ਆਪਾਂ ਨੂੰ ਦੀਂਦੀ ਆ ਨਾ, ਇਹ ਪੱਤਾ ਲਵੇਟ ਆਹ ਸੁੰਡੀ ਦੇਖ ਲਓ ਫਿਰਦੀ ਤੁਸੀਂ, ਪੱਤਾ ਲਵੇਟ ਸੁੰਡੀ ਆ ਇਹ।
ਫਿਰ ਕਿਸਾਨ ਬਚੂਗਾ ਕਿਵੇਂ, ਪੰਜਾਬ ਦਾ ਕਿਸਾਨ?
ਬਚੂਗਾ ਜਦੋਂ ਮਾਰ ਸਰਕਾਰਾਂ ਹੀ ਮਾਰਤੇ ਹੋਈਆਂ, ਕਿਸਾਨ ਨੂੰ ਬਚਣ ਨੂੰ ਥਾਂ ਹੀ ਹੈ ਨਹੀਂ ਜੀ। ਜੇ ਸਾਡਾ ਸਾਥ ਦੇਵੇ ਸਰਕਾਰ ਵੀ ਭਾਈ 3% ਧੂੰਆਂ ਆ। ਰਾਵਣ ਕਿੰਨੇ ਕਿੰਨੇ ਬਣਾ ਬਣਾ ਕੇ ਉਹਨਾਂ ਨੇ 12-12 ਲੱਖ ਦਾ ਰਾਵਣ ਫੂਕਿਆ ਕਿ ਨਹੀਂ ਫੂਕਿਆ?
ਬਿਲਕੁਲ।
ਉਹਦਾ ਤਾਂ ਪ੍ਰਦੂਸ਼ਣ ਹੋਇਆ ਨਹੀਂ, ਸਾਡਾ 3% ਨਾਲ ਪ੍ਰਦੂਸ਼ਣ ਹੁੰਦਾ।
ਫਿਰ ਤੁਸੀਂ ਮੰਗ ਕੀ ਕਰਦੇ ਹੋ ਸਰਕਾਰ ਤੋਂ?
ਮੰਗ ਕਰਦੇ ਆ ਵੀ ਸਾਡੀ ਸਰਕਾਰ ਆਹ ਜਿਹੜਾ ਆਹ ਚੱਕ ਕੇ ਜਾਵੇ, ਉਦੋਂ ਬਾਅਦ ਅਸੀਂ ਅੱਗ ਲਾ ਦਈਏ, ਉਦੋਂ ਬਾਅਦ ਤਾਂ ਲਾਉਣ ਦੇ ਦੇਣ। ਜਦੋਂ ਗੱਠਾਂ ਬਣਾ ਲਈਆਂ ਫਿਰ ਤਾਂ ਮੱਚੂਗੀ ਨਾ ਇਹ।
ਬਿਲਕੁਲ।
ਉਦੋਂ ਬਾਅਦ ਸਾਨੂੰ ਅੱਗ ਲਾ ਲੈਣ ਦਿਓ, ਫਿਰ ਤਾਂ ਧੂੰਆਂ ਨਹੀਂ ਹੁੰਦਾ।
ਤੁਹਾਡੇ ਇਲਾਕੇ ਦੀ ਗੱਲ ਕੀਤੀ ਜਾਵੇ, ਕਿੰਨੇ ਕੁ ਲੋਕਾਂ ਨੇ ਜਿਹੜਾ ਹੈਗਾ ਪਰਾਲੀ ਵਿੱਚ ਵਾਹ ਕੇ ਜਿਹੜੀ ਹੈ ਕਣਕ ਦੀ ਬਿਜਾਈ ਕੀਤੀ?
ਸਾਡੀ ਇੰਨੀ ਪਰਾਲੀ ਸਾਡੇ ਗੱਠਾਂ ਚੱਕੀਆਂ ਗਈਆਂ, ਕੁਛ ਲੋਕਾਂ ਨੇ ਹੈਪੀ ਸੀਡਰਾਂ ਨੇ ਬੀਜਤੀਆਂ। ਸਾਡੇ ਪਿੰਡ ਦੇ ਵਿੱਚ ਇੰਨੀ ਅੱਗ ਨਹੀਂ ਲੱਗੀ, ਓਨੀ ਸਾਡੇ ਪਿੰਡ ਦੇ ਵਿੱਚ ਬਿਮਾਰੀ ਵੱਧ ਹੈ।
ਗੁਲਾਬੀ ਸੁੰਡੀ।
ਗੁਲਾਬੀ ਸੁੰਡੀ ਸਾਡੇ ਜਿਹੜੀ ਪੱਤਾ ਲਵੇਟ ਆ ਜੀ।
ਹੁਣ ਕਿਸਾਨ ਕਰੂਗਾ ਕੀ?
ਹੁਣ ਬਸ ਆਹ ਤੁਹਾਡੇ ਸਾਹਮਣੇ ਕਰੂ ਕੀ, ਹੁਣ ਤਾਂ ਭੁੱਖਾ ਮਰੂ।
ਠੀਕ ਹੈ। ਇਸ ਦਾ
ਕਰਨ ਕਰਾਉਣ ਨੂੰ ਕੁਛ ਹੈ ਹੀ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ?
ਸਰਕਾਰ ਤੋਂ ਮੰਗ ਕਰਦੇ ਹਾਂ ਵੀ ਸਾਨੂੰ ਆਹ ਜਿਹੜਾ ਆਹ ਹੁਣ ਮੁਆਵਜ਼ਾ ਦਿੱਤਾ ਜਾਵੇ ਕਿਸਾਨ ਨੂੰ, ਜਿਹੜੀ ਆਹ ਕਣਕ ਦਾ ਨੁਕਸਾਨ ਆ, ਜਿੰਨੀ ਕਣਕ ਹੁੰਦੀ ਆ ਓਨਾ ਪੈਸਾ ਭਰਪਾਈ ਸਰਕਾਰ ਕਰੇ ਜਿੰਨਾ ਘਾਟਾ ਪਿਆ।
ਸੋ ਇਹ ਕਿਸਾਨ ਨੇ ਕਿਤੇ ਨਾ ਕਿਤੇ ਆਪਣਾ ਜਿਹੜਾ ਦੁੱਖੜਾ ਬਿਆਨ ਕਰ ਰਹੇ ਨੇ। ਸਰਕਾਰ ਨੇ ਪ੍ਰਦੂਸ਼ਣ ਤੋਂ ਬਚਾਉਣ ਲਈ ਜਿਹੜਾ ਹੈਗਾ ਪਿੰਡ-ਪਿੰਡ ਜਾ ਕੇ ਪ੍ਰਚਾਰ ਕੀਤਾ ਵੀ ਪਰਾਲੀ ਨੂੰ ਅੱਗ ਨਾ ਲਗਾਓ, ਪਰ ਉਹ ਪਰਾਲੀ ਨੂੰ ਅੱਗ ਨਾ ਲਗਾਉਣ ਦਾ ਨਤੀਜਾ ਇਹ ਹੈ ਕਿ ਗੁਲਾਬੀ ਸੁੰਡੀ ਨੇ ਹੁਣ ਜਿਹੜੀ ਹੈ ਕਣਕ ਨੂੰ ਜਿਹੜਾ ਹੈਗਾ ਨਿਸ਼ਾਨਾ ਬਣਾ ਲਿਆ ਤੇ ਵੱਡੀ ਪੱਧਰ ਤੇ ਜਿਹੜਾ ਨੁਕਸਾਨ ਕੀਤਾ ਜਾ ਰਿਹਾ। ਇਸ ਵਾਰ ਪੈਦਾਵਾਰ ਤੇ ਵੱਡਾ ਅਸਰ ਪੈਣ ਦੀ ਜਿਹੜੇ ਅਸਾਰ ਪੈਦਾ ਹੋ ਰਹੇ ਨੇ। ਕਿਸਾਨਾਂ ਵੱਲੋਂ ਲਗਾਤਾਰ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈ ਵੀ ਉਹਨਾਂ ਦੇ ਇਸ ਮਸਲੇ ਦਾ ਹੱਲ ਕੀਤਾ ਜਾਵੇ, ਉਹਨਾਂ ਦੀ ਬਾਂਹ ਫੜੀ ਜਾਵੇ, ਕੀਟਨਾਸ਼ਕ ਉਪਲਬਧ ਕਰਾਏ ਜਾਣ ਤਾਂ ਜੋ ਜਿਹੜਾ ਗੁਲਾਬੀ ਸੁੰਡੀ ਦੇ ਜਿਹੜਾ ਹਮਲੇ ਨੂੰ ਰੋਕਿਆ ਜਾ ਸਕੇ। ETV Bharat ਲਈ Bathinda ਤੋਂ ਅਮਨਦੀਪ ਗੋਸਲ ਦੀ ਰਿਪੋਰਟ।